ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਹਾਂ ਜੀ Malout Tractor ਮੰਡੀ ਤੇ। ਤੇ ਸੀਜ਼ਨ ਨੇੜੇ ਆ ਜੀ, ਟਰੈਕਟਰ ਮੰਡੀ ਤੇ ਕਾਫੀ ਰਸ਼ ਆ। ਤੇ ਚਲੋ ਆਪਾਂ ਕਰਦੇ ਹਾਂ ਤੁਹਾਡੇ ਨਾਲ ਟਰੈਕਟਰਾਂ ਦੇ ਰੇਟ ਸਾਂਝੇ। ਤੇ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਚਲੋ ਜੀ, ਆਪਣੇ ਕੋਲੇ ਪਹਿਲਾ ਟਰੈਕਟਰ ਆ ਗਿਆ ਜੀ HMT 50 ਬਾਈ। ਇਹ 12 ਮਾਡਲ ਆ ਜੀ, 270 ਡਿਮਾਂਡ ਆ ਜੀ। ਟਰੈਕਟਰ ਕਾਫੀ ਹੱਦ ਤੱਕ ਵਧੀਆ ਸਾਫ ਸੁਥਰੀ ਕੰਡੀਸ਼ਨ ਦਾ ਜੀ ਤੇ ਲੀਕਿੰਗ ਸ਼ੀਕਿੰਗ ਹੈ ਨਹੀਂ ਗੀ। ਇਹ ਹੈਗਾ ਜੀ 14 ਦੇ ਟਾਇਰਾਂ 'ਚ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫੋਰਡ 3630, ਨਿਊ ਹੋਲੈਂਡ ਵਾਲਿਆਂ ਦਾ, ਕਾਫੀ ਹੱਦ ਤੱਕ ਵਧੀਆ ਸਾਫ ਸੁਥਰਾ ਜੀ। ਅਪੋਲੋ ਕੰਪਨੀ ਦੇ ਟਾਇਰ ਆ ਜੀ ਇਹਦੇ, 16 ਦੇ ਟਾਇਰਾਂ 'ਚ ਆ। ਇਹ ਹੈਗਾ ਜੀ 3 ਮਾਡਲ ਆ, 2,65,000 ਰੁਪਈਆ ਡਿਮਾਂਡ ਆ ਜੀ। ਟਰੈਕਟਰ ਬਾਕੀ ਸੁੱਕਾ ਪਿਆ ਜੀ, ਕਿਤੋਂ ਲੀਕਿੰਗ ਸ਼ੀਕਿੰਗ ਵਾਲਾ ਕੰਮ ਹੈ ਨਹੀਂ ਗਾ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ 575 DI, ਵਧੀਆ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਟਾਇਰ ਵਧੀਆ ਪਏ ਸਾਫ ਸੁਥਰੇ। ਇਹ 11 ਮਾਡਲ ਹੈ ਜੀ, 2,45,000 ਰੁਪਈਆ ਡਿਮਾਂਡ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫਾਰਮ 60, 2008 ਮਾਡਲ ਆ ਜੀ, 2,95,000 ਰੁਪਈਆ ਡਿਮਾਂਡ ਆ ਜੀ। ਅਗਲੇ ਟਾਇਰ ਬਿਲਕੁਲ ਨਵੇਂ ਆ ਜੀ ਤੇ ਬੈਕ ਸਾਈਡ ਵਾਲੇ ਵੀ ਕਾਫੀ ਹੱਦ ਤੱਕ 80-85 ਪੈਸੇ ਟਾਇਰ ਪਏ ਆ ਜੀ। ਆਇਸ਼ਰ ਆ ਗਿਆ ਜੀ 480, ਟਾਇਰ ਘਸੇ ਹੋਏ ਆ ਜੀ। ਇਹ ਹੈਗਾ 8 ਮਾਡਲ ਆ ਜੀ, 1,75,000 ਰੁਪਈਆ ਡਿਮਾਂਡ ਹੈ ਜੀ। ਸੋਨਾਲੀਕਾ ਆ ਗਿਆ ਜੀ DI 750 ਦਾ, ਅਪੋਲੋ ਕੰਪਨੀ ਦੇ ਟਾਇਰ ਆ ਜੀ, 14 ਦੇ ਟਾਇਰਾਂ 'ਚ ਆ। ਟਾਇਰ ਕਾਫੀ ਹੱਦ ਤੱਕ ਅਗਲੇ ਤਾਂ ਪਏ ਆ ਜੀ 60-70 ਪੈਸੇ, ਬੈਕ ਸਾਈਡ ਵਾਲੇ 50 ਕੁ ਪੈਸੇ ਹੋਣਗੇ ਜੀ। 13 ਮਾਡਲ ਆ ਜੀ, 4,10,000 ਰੁਪਈਆ ਡਿਮਾਂਡ ਆ ਤੇ PB 30 number ਆ ਜੀ ਮੁਕਤਸਰ ਦਾ। ਮਹਿੰਦਰਾ ਟਰੈਕਟਰ ਆ ਗਿਆ ਜੀ ਅਗਲਾ 500 275 DI, ਇਹ 94 ਮਾਡਲ ਆ ਜੀ, 1,35,000 ਰੁਪਈਆ ਡਿਮਾਂਡ ਆ ਜੀ। ਟਾਇਰ ਬੈਕ ਸਾਈਡ ਵਾਲੇ ਘਸੇ ਹੋਏ ਆ ਜੀ, ਫਰੰਟ ਵਾਲੇ। ਮਹਿੰਦਰਾ ਆ ਗਿਆ ਜੀ ਫਿਰ ਅਗਲਾ 575 DI, ਇਹ ਹੈਗਾ ਜੀ 13 ਦੇ ਟਾਇਰਾਂ ਦੇ ਵਿੱਚ। ਟਾਇਰ ਕਾਫੀ ਹੱਦ ਤੱਕ ਵਧੀਆ ਤੇ ਸਾਫ ਸੁਥਰੇ ਪਏ ਆ ਜੀ, ਬੈਕ ਸਾਈਡ ਵਾਲੇ ਵੀ ਪਏ ਆ ਤੇ ਵਧੀਆ, ਅਗਲੇ ਟਾਇਰ ਵੀ ਵਧੀਆ ਪਏ। ਬੈਕ ਸਾਈਡ ਵਾਲੇ ਹੈਗੇ ਜੀ JK ਦੇ। ਇਹ ਹੈਗਾ ਜੀ 2001 ਮਾਡਲ ਆ, 2,10,000 ਰੁਪਈਆ ਡਿਮਾਂਡ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 744 FE, ਇਹ 17 ਮਾਡਲ ਆ ਜੀ, 4,60,000 ਰੁਪਈਆ ਡਿਮਾਂਡ ਹੈ ਜੀ। ਚਾਰੇ ਟਾਇਰ 50 ਕੁ ਪੈਸੇ ਕੰਡੀਸ਼ਨ ਦੇ ਵਿੱਚ ਹੈਗੇ ਆ ਜੀ, ਗੁੱਡੀਅਰ ਦੇ ਟਾਇਰ ਆ ਜੀ।
ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ 60 ਦਾ, ਸੌਰੀ ਜੀ, 50 ਦਾ। ਟਾਇਰ ਚਾਰੇ ਬਿਲਕੁਲ ਨਵੇਂ ਗੁੱਡੀਅਰ ਦੇ, ਬੈਕ ਸਾਈਡ ਵਾਲੇ ਹੈਗੇ ਆ 14 ਦੇ। ਇਹ ਹੈਗਾ ਜੀ 13 ਮਾਡਲ ਆ, 4,45,000 ਰੁਪਈਆ ਡਿਮਾਂਡ ਹੈ ਜੀ। ਸਾਈਡ ਗੇਅਰ ਆ, ਪਾਵਰ ਸਟੀਅਰਿੰਗ ਆ ਤੇ ਗੁੱਡੀਅਰ ਕੰਪਨੀ ਦੇ ਟਾਇਰ ਆ ਜੀ। 13 ਮਾਡਲ, 4,45,000 ਰੁਪਈਆ ਡਿਮਾਂਡ। ਸਵਰਾਜ ਆ ਗਿਆ ਜੀ 744 ਐਫਈ, ਇਹ 14 ਮਾਡਲ ਆ ਜੀ, 4,15,000 ਰੁਪਈਆ ਡਿਮਾਂਡ ਹੈ ਜੀ। ਪਾਵਰ ਸਟੀਅਰਿੰਗ, 14 ਦੇ ਟਾਇਰਾਂ 'ਚ, ਟਰੈਕਟਰ ਬਿਲਕੁਲ ਸਾਫ ਸੁਥਰਾ, ਲੀਕਿੰਗ ਸ਼ੀਕਿੰਗ ਵਾਲਾ ਕੰਮ ਹੈ ਨਹੀਂ ਗਾ ਜੀ। ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ 575 DI। Back side ਵਾਲੇ ਟਾਇਰ ਆਪਾਂ ਘਸੇ ਹੀ ਮੰਨ ਸਕਦੇ ਹਾਂ ਜੀ, 13 ਦੇ ਟਾਇਰਾਂ 'ਚ, ਅਗਲੇ ਵੀ ਘਸੇ ਆ। 3 ਮਾਡਲ ਆ, 1.75 ਡਿਮਾਂਡ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 735 ਐਫਈ, ਇਹ 98 ਮਾਡਲ ਆ ਜੀ, 1,45,000 ਰੁਪਈਆ ਡਿਮਾਂਡ ਆ ਜੀ ਟਰੈਕਟਰ ਦੀ ਮਾਲਕ ਦੀ। ਤੇ ਟਾਇਰ ਪਿਛਲੇ ਹੈਗੇ ਜੀ 50-60 ਪੈਸੇ, ਅਗਲੇ ਘਸੇ ਆ ਜੀ। ਸੋਨਾਲੀਕਾ ਆ ਗਿਆ ਜੀ 35 ਦਾ, ਇਹ ਤਿੰਨ ਸਿਲੰਡਰ ਦੇ ਵਿੱਚ ਹੈ ਜੀ। ਅਗਲੇ ਟਾਇਰ ਜੇਕੇ ਦੇ 50 ਪੈਸੇ, ਬੈਕ ਸਾਈਡ ਵਾਲੇ ਬਿਲਕੁਲ ਘਸੇ ਜੀ। ਇਹ ਹੈਗਾ ਜੀ 13 ਮਾਡਲ ਆ, 280 ਡਿਮਾਂਡ ਆ ਜੀ। ਮਹਿੰਦਰਾ ਆ ਗਿਆ ਜੀ 475 DI, Goodyear ਦੇ ਟਾਇਰ ਆ, ਬੈਕ ਸਾਈਡ ਵਾਲੇ ਬਿਲਕੁਲ ਘਸੇ, 12 ਦੇ ਟਾਇਰਾਂ 'ਚ, 97 ਮਾਡਲ ਆ, 1,60,000 ਰੁਪਈਆ ਡਿਮਾਂਡ ਆ ਜੀ। ਸਵਰਾਜ 744 ਆ ਗਿਆ ਜੀ ਐਫਈ, ਇਹ 8 ਮਾਡਲ ਆ, 280 ਡਿਮਾਂਡ ਆ ਜੀ। ਚਾਰੇ ਟਾਇਰਾਂ ਦੀ ਕੰਡੀਸ਼ਨ 70 ਪੈਸੇ ਹੈਗੀ ਹੈ ਜੀ, ਪਰ ਇਹ ਪਾਵਰ ਸਟੀਅਰਿੰਗ ਨਹੀਂ ਗਾ ਜੀ, ਨਾਰਮਲ ਆ। ਹਿੱਸਾ ਇਹਦੇ ਵੈਸੇ ਕੱਟ ਵਾਲਾ ਜੀ, ਸਿੱਧੇ ਹਿੱਸੇ ਵਾਲਾ ਨਹੀਂ ਗਾ, ਕੱਟ ਵਾਲਾ ਹਿੱਸਾ। ਮਹਿੰਦਰਾ ਆ ਗਿਆ ਜੀ 475 DI, ਅਗਲੇ ਟਾਇਰ ਬਿਲਕੁਲ ਘਸੇ ਆ ਜੀ, ਬੈਕ ਸਾਈਡ ਵਾਲੇ ਟਾਇਰ ਹੈਗੇ ਆ ਜੀ ਇਹਦੇ 12 ਦੇ, ਕਾਫੀ ਹੱਦ ਤੱਕ ਵਧੀਆ ਪਏ ਆ, ਹੋਣਗੇ 60 ਕੁ ਪੈਸੇ। ਇਹ ਹੈਗਾ ਜੀ 91 ਮਾਡਲ, 1,30,000 ਰੁਪਈਆ ਡਿਮਾਂਡ ਹੈ ਜੀ। ਪਾਵਰ ਟਰੈਕ ਆ ਗਿਆ ਜੀ 445 ਡਬਲ ਕਲੱਚ, 6 ਮਾਡਲ ਆ, 2,15,000 ਰੁਪਈਆ ਡਿਮਾਂਡ ਆ ਜੀ। ਟਾਇਰ ਅਗਲੇ ਬਿਲਕੁਲ ਨਵੇਂ ਆ ਜੀ MRL ਦੇ, ਤੇ ਬੈਕ ਸਾਈਡ ਵਾਲੇ ਹੈਗੇ ਆ ਜੀ ਅਪੋਲੋ ਦੇ। ਪੇਸ ਆ ਗਿਆ ਜੀ 450 ਡਬਲ ਕਲੱਚ, 8 ਮਾਡਲ ਆ ਜੀ, 1,75,000 ਰੁਪਈਆ ਡਿਮਾਂਡ ਆ ਜੀ। ਬੈਕ ਸਾਈਡ ਵਾਲੇ ਟਾਇਰ ਘਸੇ ਆ ਜੀ, ਅਗਲੇ ਥੋੜ੍ਹੇ ਜਿਹੇ ਚੰਗੇ ਪਏ ਆ ਜੀ। ਸਵਰਾਜ ਆ ਗਿਆ ਜੀ 735 ਐਫਈ, 99 ਮਾਡਲ ਆ, 1,65,000 ਰੁਪਏ ਡਿਮਾਂਡ ਆ। ਅਗਲੇ ਟਾਇਰ ਬਿਲਕੁਲ ਘਸੇ ਆ ਜੀ, ਬੈਕ ਸਾਈਡ ਵਾਲੇ ਵੀ ਖਤਮ ਵਾਂਗੂ ਸਮਝ ਗਏ ਆਪਾਂ। ਬਾਹਰ ਪੰਪ ਆ, ਪੰਜ ਗੇਅਰਾਂ 'ਚ ਟਰੈਕਟਰ ਆ ਜੀ। ਮੈਸੀ ਆ ਗਿਆ ਜੀ 241, ਚਾਰੇ ਟਾਇਰ ਬਿਲਕੁਲ ਨਵੇਂ ਆ ਜੀ। ਤੇ ਪਿਛਲੇ ਟਾਇਰ ਤੁਸੀਂ ਦੇਖੋ ਜੀ, ਜੇਕੇ ਦੇ 13 ਦੇ ਟਾਇਰਾਂ 'ਚ ਆ। ਗੁੱਡੀ ਦੇਖੋ ਜੀ ਤੁਸੀਂ, ਤੇ ਬਹੁਤ ਹੀ ਸ਼ਾਨਦਾਰ ਟਰੈਕਟਰ ਆ ਜੀ। 11 ਮਾਡਲ ਆ, 358 ਡਿਮਾਂਡ ਆ। ਫਾਰਮ 50 ਦਾ ਆ ਗਿਆ ਜੀ, 97 ਮਾਡਲ ਆ, 1,35,000 ਰੁਪਇਆ ਡਿਮਾਂਡ ਆ ਜੀ। 3620 ਆ ਗਿਆ ਜੀ ਫੋਰਡ, MRF ਦੇ ਟਾਇਰ ਆ ਜੀ। ਬੈਕ ਸਾਈਡ ਵਾਲੇ ਹੈਗੇ BKT ਦੇ, 70 ਪੈਸੇ ਟਾਇਰ ਆ, ਅਗਲੇ ਹੈਗੇ 50 ਪੈਸੇ। 95 ਮਾਡਲ ਆ, 2,25,000 ਰੁਪਏ ਡਿਮਾਂਡ ਆ ਜੀ। ਫੋਰਡ ਆ ਗਿਆ ਨਿਊ ਹਾਲੈਂਡ ਵਾਲਿਆਂ ਦਾ 3630, ਬੈਕ ਸਾਈਡ ਵਾਲੇ ਟਾਇਰ ਕੱਸੇ ਤਾਂ ਨਹੀਂ ਕਹਿ ਸਕਦੇ, ਚਲੋ ਥੋੜ੍ਹੇ ਹੀ ਆ, 30 ਕੁ ਪੈਸੇ ਹੋਣਗੇ। MRF ਦੇ ਟਾਇਰ ਆ, 16 ਦੇ ਟਾਇਰਾਂ 'ਚ। ਅਗਲੇ ਸਾਈਡ ਟਾਇਰ ਹੈਗੇ ਵਾਹਵਾ, ਕਾਫੀ ਹੱਦ ਤੱਕ ਵਧੀਆ ਅਪੋਲੋ ਦੇ ਟਾਇਰ ਆ। 3 ਮਾਡਲ ਆ ਜੀ, 2,80,000 ਰੁਪਈਆ ਡਿਮਾਂਡ ਆ ਜੀ। ਸਵਰਾਜ ਆ ਗਿਆ ਜੀ 735 FE, 7 model ਆ, 2,70,000 ਰੁਪਈਆ ਡਿਮਾਂਡ ਆ। ਅਪੋਲੋ ਦੇ ਟਾਇਰ ਆ ਜੀ ਚਾਰੇ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ, ਜਮਾਂ ਨਵੀਂ ਗੁੱਡੀ। ਆ ਗਿਆ ਜੀ ਆਈਸ਼ਰ 364, 13 ਮਾਡਲ ਆ, 2,65,000 ਰੁਪਈਆ ਡਿਮਾਂਡ ਆ ਜੀ। ਦੋ ਸਿਲੰਡਰ ਦੇ ਵਿੱਚ ਟਰੈਕਟਰ ਹੈ ਜੀ ਇਹ। ਫਾਰਮ ਟਰੈਕ 45 ਦਾ ਆ ਗਿਆ ਜੀ, 7 ਮਾਡਲ ਆ, 2,70,000 ਰੁਪਈਆ ਡਿਮਾਂਡ ਆ ਜੀ। ਸਵਰਾਜ 855, ਇਹ 98 ਮਾਡਲ ਆ ਜੀ, 2 ਲੱਖ ਰੁਪਈਆ ਡਿਮਾਂਡ ਹੈ ਜੀ। ਫਾਰਮ 60 ਦਾ ਆ ਗਿਆ ਜੀ, 7 ਮਾਡਲ ਆ, 2,75,000 ਰੁਪਈਆ ਡਿਮਾਂਡ ਆ ਜੀ। ਟਾਇਰ ਹੈਗੇ ਜੀ ਕਾਫੀ ਹੱਦ ਤੱਕ ਸਾਫ ਸੁਥਰੇ, 13 ਦੇ ਟਾਇਰਾਂ 'ਚ ਆ ਜੀ, ਬਿਰਲਾ ਦੇ ਟਾਇਰ ਆ ਜੀ। ਫੋਰਡ ਆ ਗਿਆ ਜੀ 3694 ਮਾਡਲ ਆ, 1,55,000 ਰੁਪਈਆ ਡਿਮਾਂਡ ਆ ਜੀ। ਕਾਫੀ ਹੱਦ ਤੱਕ ਸਾਫ ਸੁਥਰਾ ਜੀ, ਜੈਨੂਅਨ ਕਲਰ ਦੇ ਵਿੱਚ ਪਿਆ, ਪਰ ਟਾਇਰਾਂ ਦੀ ਕਮੀ। ਫਾਰਮ 60 ਆ ਗਿਆ ਜੀ ਅਗਲਾ, 2000 ਮਾਡਲ ਆ, 2,15,000 ਰੁਪਈਆ ਡਿਮਾਂਡ ਆ ਜੀ। ਪੋਲੋ ਕੰਪਨੀ ਦੇ ਟਾਇਰ ਆ ਜੀ, ਕਾਫੀ ਹੱਦ ਤੱਕ ਵਧੀਆ ਤੇ ਸਾਫ ਸੁਥਰਾ ਟਰੈਕਟਰ ਹੈ ਜੀ। ਮਹਿੰਦਰਾ ਆ ਗਿਆ ਜੀ 275, ਬੈਕ ਸਾਈਡ ਵਾਲੇ ਟਾਇਰ ਬਿਲਕੁਲ ਨਵੇਂ ਆ ਜੀ,
ਸਿੰਗਲ ਲੈਣਾ ਨਹੀਂ।
ਜੇਕੇ ਦੇ ਟਾਇਰ ਆ, 12 ਦੇ ਟਾਇਰਾਂ 'ਚ ਆ।
ਇਹ ਵੀ ਸਿੰਗਲ ਹੈ ਜੀ, ਇਹ ਸਿੰਗਲ ਹੈ।
91 ਮਾਡਲ ਆ, 1,40,000 ਰੁਪਈਆ ਡਿਮਾਂਡ ਆ ਜੀ।
ਡਬਲ ਜੇ ਕਰਾਉਣਾ ਤਾਂ ਰੁਪਈਆ ਲੱਗ ਜਾਂਦਾ 12 ਤੇ।
ਫਾਰਮ 60 ਆ ਗਿਆ ਜੀ,
ਇੱਕ ਆਹ ਹੈ ਜੀ।
2002 ਮਾਡਲ ਆ, 1,85,000 ਰੁਪਈਆ ਡਿਮਾਂਡ ਆ ਜੀ।
ਮੈਸੀ ਆ ਗਿਆ ਜੀ 241, 2001 ਮਾਡਲ ਹੈ ਜੀ, 2,25,000 ਰੁਪਏ ਡਿਮਾਂਡ ਹੈ। ਮਹਿੰਦਰਾ ਆ ਗਿਆ ਜੀ, ਕਾਫੀ ਹੱਦ ਤੱਕ ਵਧੀਆ ਹੈ, ਰੋਡਰ ਰਾਡਰ ਇਹਦੇ ਲੱਗਿਆ ਹੈ। 99 ਮਾਡਲ ਆ, 1,05,000 ਰੁਪਏ ਡਿਮਾਂਡ ਹੈ। 3620 ਆ ਗਿਆ ਜੀ, 96 ਮਾਡਲ ਆ, 2,35,000 ਰੁਪਏ ਡਿਮਾਂਡ ਹੈ ਜੀ। ਨਿਊ ਹੋਲੈਂਡ ਆ ਗਿਆ ਜੀ 4510, 12 ਮਾਡਲ ਆ, 2,85,000 ਰੁਪਏ ਡਿਮਾਂਡ ਹੈ ਜੀ। ਬਹੁਤ ਹੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ, ਟਾਇਰ ਬਿਲਕੁਲ ਸਾਫ ਸੁਥਰੇ ਪਏ। ਸਤਿ ਸ਼੍ਰੀ ਅਕਾਲ ਬਾਈ, ਆਪਣਾ ਟਰੈਕਟਰ ਹੈ ਜੀ? ਚਲੋ ਕੋਈ ਨਹੀਂ। ਫਾਰਮ ਟਰੈਕ 60 ਦਾ ਆ ਗਿਆ ਜੀ, 7 ਮਾਡਲ ਆ, 2,90,000 ਰੁਪਏ ਡਿਮਾਂਡ ਹੈ। ਗੁੱਡੀਅਰ ਦੇ ਟਾਇਰ ਹੈ ਜੀ, 13 ਦੇ ਟਾਇਰਾਂ 'ਚ, ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। 7 ਮਾਡਲ ਆ, 2,90,000 ਰੁਪਏ ਡਿਮਾਂਡ ਹੈ। 3600 ਆ ਗਿਆ ਜੀ ਫੋਰਡ, 93 ਮਾਡਲ ਆ, 1,45,000 ਰੁਪਈਆ ਡਿਮਾਂਡ ਹੈ ਜੀ। ਬਿਰਲਾ ਦੇ ਟਾਇਰ ਹੈ ਜੀ। ਸੋਨਾਲੀਕਾ ਆ ਗਿਆ ਜੀ DI 750 ਦਾ। ਇਹ ਹੈਗਾ MRF ਦੇ ਟਾਇਰ ਹੈ ਜੀ, 14 ਦੇ ਟਾਇਰਾਂ 'ਚ। ਇਹ ਹੈਗਾ ਜੀ 16 ਮਾਡਲ ਆ, 4,65,000 ਰੁਪਈਆ ਡਿਮਾਂਡ ਹੈ। ਸਵਰਾਜ ਆ ਗਿਆ ਜੀ 855, 11 ਮਾਡਲ ਆ, 3,85,000 ਰੁਪਈਆ ਡਿਮਾਂਡ ਹੈ ਜੀ। 14 ਦੇ ਟਾਇਰਾਂ 'ਚ, ਟਾਇਰ ਕਾਫੀ ਹੱਦ ਤੱਕ ਵਧੀਆ ਤੇ ਸਾਫ ਸੁਥਰੇ ਪਏ ਆ ਜੀ। ਪ੍ਰੀਤ ਆ ਗਿਆ ਜੀ 6549, ਪਾਵਰ ਸਟੀਅਰਿੰਗ, 16 ਦੇ ਟਾਇਰਾਂ 'ਚ, ਗੁੱਡੀਅਰ ਦੇ ਟਾਇਰ ਕਾਫੀ ਹੱਦ ਤੱਕ ਵਧੀਆ ਸਾਫ ਸੁਥਰੇ। 15 ਮਾਡਲ ਆ, 4,45,000 ਰੁਪਈਆ ਡਿਮਾਂਡ ਹੈ ਜੀ। ਹਾਂਜੀ ਦੋਸਤੋ, ਮਲੋਟ ਟਰੈਕਟਰ ਮੰਡੀ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਪਰ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਘੰਟੀ ਦਾ ਬਟਨ ਦਬਾ ਦਿਓ। ਆਉਣ ਵਾਲੀ ਟਰੈਕਟਰ ਮੰਡੀ ਦੀ ਕੋਈ ਵੀ ਅਸੀਂ ਵੀਡੀਓ ਪਾਈਏ ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਸਾਰਿਆਂ ਨਾਲੋਂ ਪਹਿਲਾਂ ਪਹੁੰਚੇ।